ਘਟਨਾ ਜੀ ਤੇ ਗੱਲ ਨਹੀਂ ਕਰਨ ਵਾਲੀ, ਬਹੁਤ ਦੁਖਦਾਈ ਘਟਨਾ। ਇਹਨਾਂ ਨੂੰ ਥ੍ਰੈਟ ਆਇਆ ਜੀ, ਛੱਬੀ ਦਿਨ ਨੂੰ ਗੋਲੀ ਚੱਲੀ ਆ, ਸਤਾਈ ਨੂੰ ਡੀਐਸਪੀ ਸਾਹਿਬ ਇੱਥੇ ਆਏ ਆ। ਉਹਨਾਂ ਨੂੰ ਅਸੀਂ ਜਾਣ ਲੱਗੇ ਕਿਹਾ ਵੀ ਆ ਕਿ ਬੰਦੇ ਸ਼ਰੀਫ ਆ ਬਹੁਤ ਜ਼ਿਆਦਾ, ਉਹ ਗਾੜੀਆਂ ਸਾਨੂੰ ਕਹਿੰਦੇ ਕੋਈ ਸ਼ਰੀਫਾਂ ਨੂੰ ਥ੍ਰੈਟ ਆਉਂਦੇ ਆ। ਤੇ ਹੁਣ ਸਿਕਿਉਰਿਟੀ ਤੇ ਅਸੀਂ ਚਲੋ ਹੁਣ ਸਿਕਿਉਰਿਟੀ ਕਹਿਣ ਡੇ ਮੰਨਣ ਡੇ ਸਾਨੂੰ, ਉਦੋਂ ਦੇ ਕਿੱਥੇ ਸੀ ਇਹ? ਇਹ ਬੰਦਾ ਦੁਨੀਆ ਚੱਲ ਜੂਗਾ ਫਿਰ ਸਿਕਿਉਰਿਟੀ ਦੇਣੀ ਉਹਨਾਂ ਨੇ। ਤੇ ਦੋਸ਼ੀ, ਮੇਨ ਗੱਲ ਹੈ ਕਿ ਦੋਸ਼ੀ ਜਿਹੜੀ ਫਰਾਰ ਹੈ, ਦੋਸ਼ੀ ਫੜੇ ਜਾਣ। ਇਹ ਸਾਡੀ ਨਹੀਂ ਜੀ, ਸਾਡੀ ਉਹਦੀ ਸਲਾਹ ਅਸੀਂ ਕਰਨ ਲੱਗੇ ਆ, ਅਸੀਂ
ਉਹਨਾਂ ਚ ਸੰਸਕਾਰ ਕਰੋਗੇ?
ਨਹੀਂ ਨਾਲ
ਸੰਸਕਾਰ ਨਹੀਂ ਕਰਨਾ ਜਿੰਨੇ ਤੱਕ ਉਹ ਦੋਸ਼ੀ ਨਹੀਂ ਫੜੇ ਜਾਂਦੇ।
ਪਹਿਲਾਂ ਮੰਗੀ ਹੈ ਪ੍ਰਸ਼ਾਸਨ?
ਪਹਿਲਾਂ ਮੰਗ ਇਹ ਹੈ ਜੀ, ਸਿਕਿਉਰਿਟੀ ਦਿੱਤੀ ਠੀਕ ਆ, ਪਰ ਪਹਿਲੀ ਮੰਗ ਇਹ ਕਿ ਦੋਸ਼ੀ ਫੜੇ ਜਾਣ।
ਕਾਰਵਾਈ ਚਾਹੀਦੀ ਹੋਣੀ। ਹੁਣ ਕੀ ਭਰੋਸਾ ਦਿੱਤਾ ਗਿਆ ਮੀਟਿੰਗ?
ਭਰੋਸਾ ਕੋਈ ਨਹੀਂ, ਭਰੋਸਾ ਇਹੋ ਹੀ ਆ ਕਿ ਅਸੀਂ ਜਾਂਚ ਕਰ ਰਹੇ ਹਾਂ। ਜਾਂਚ ਤੇ ਸਰ ਉਦੋਂ ਦੀ ਕਹਿਣ ਡੇ ਆ ਸਤਾਈ ਤਰੀਕ ਦੀ ਹੈ, ਤੇ ਨਾਲ ਇਹ ਵੀ ਕਹਿਣ ਡੇ ਆ ਕਿ ਸਾਡੀ ਪੁਲਿਸ ਬਿਜੀ ਆ, ਇਲੈਕਸ਼ਨ ਹੋਣ ਡਈ ਉਧਰ ਬਿਜੀ ਸਾਡੀ।
ਡੈਥ ਹੋਈ ਹੈ, ਕੀ ਲੱਗਦੀ ਸੀ, ਕੀ ਮਾਮਲਾ ਸੀ?
ਇਹ ਮੇਰੇ ਫਾਦਰ ਸਾਹਿਬ ਆ ਜੀ। ਮਾਮਲਾ ਹੀ ਛੱਬੀ ਦੀ ਰਾਤ ਨੂੰ ਫਾਇਰਿੰਗ ਕਰਕੇ ਗਏ ਆ, ਪੰਜ ਫਾਇਰ ਕੀਤੇ ਸਾਡੇ ਗੇਟ ਦੇ ਅੰਦਰ। ਤੇ ਉਸ ਤੋਂ ਬਾਅਦ ਅਗਲੇ ਦਿਨ ਫੋਨ ਆਇਆ, ਪੰਜਾਹ ਲੱਖ ਦੀ ਫਿਰੌਤੀ ਮੰਗੀ ਜਿੱਦਾਂ। ਤੇ ਇੰਨੀ ਗੱਲ ਹੋਈ ਤੇ ਮੈਂ ਮੁੜ ਕੇ ਬਾਅਦ ਚ ਆਪਾਂ ਫੋਨ ਕਰਤਾ ਐਸਐਸਬੀ ਪੁਲਿਸ ਵਾਲੀ ਆਈ ਸੀ ਇੱਥੇ, ਸਾਰਾ ਮੌਕੇ ਤੇ ਆ ਕੇ ਚੈੱਕ ਕੀਤਾ ਉਹਨਾਂ ਨੇ। ਤੇ ਉਸ ਤੋਂ ਬਾਅਦ ਫੋਨ ਤੇ ਉਹ ਇੱਕੋ ਫੋਨ ਆਇਆ ਪਹਿਲਾਂ ਤੋਂ, ਉਸ ਤੋਂ ਬਾਅਦ ਦੋ ਤਿੰਨ ਵਾਰ ਫੇਰ ਫੇਰ ਫੋਨ ਆਇਆ ਤੇ ਮੈਂ ਫੋਨ ਕੀਤਾ ਥਾਣੇ ਐਸਓ ਸਾਹਿਬ ਨੂੰ। ਮੈਂ ਫੋਨ ਆਉਣ ਡਿਆ, ਕਹਿੰਦੇ ਕਾਲ ਤੁਸੀਂ ਨਾ ਚੱਕੋ, ਅਸੀਂ ਦੱਸਦੇ ਚੱਕਣੀ ਕਿ ਨਹੀਂ ਚੱਕਣੀ। ਉਸ ਤੋਂ ਬਾਅਦ ਕੋਈ ਇਹਨਾਂ ਦਾ ਫੋਨ ਨਹੀਂ ਆਇਆ ਬਾਅਦ ਚ। ਚਲੋ ਰਾਤ ਨੂੰ ਇਹ ਗੇੜਾ ਮਾਰ ਕੇ ਗਏ ਆ, ਗੱਡੀ ਆਈ ਆ, ਉਸੇ ਟਾਈਮ ਫੋਨ ਕੀਤਾ ਤੇ ਉਸ ਤੋਂ ਬਾਅਦ ਕੋਈ ਫੋਨ ਨਾ ਉਹਨਾਂ ਦਾ ਆਇਆ, ਕੋਈ ਨਾ ਮੁੜ ਕੇ। ਚਲੋ ਇਹ ਕਿ।